ਕਮੈਂਟਰੀ ਦੇ ਨਾਲ ਨਾਲ ਮੇਰਾ ਤਾਂ ਫਰਜ਼ ਬਣਦਾ bandi singh ਦੀ ਇੱਕ ਮੈਂ ਗੱਲ ਕਰਨ ਲੱਗਾ ਆ। ਪਿੱਛੇ ਅੰਮ੍ਰਿਤਪਾਲ ਸਿੰਘ ਆਇਆ, ਉਹ ਡਿਬਰੂਗੜ੍ਹ ਚ ਭੁੱਖ ਹੜਤਾਲ ਤੇ ਸੀਗਾ ਤੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਇਕੱਠ ਸੀਗਾ ਸਤਾਰਾਂ ਤਰੀਕ ਨੂੰ। ਕਿਸੇ ਵੀ ਚੈਨਲ ਵਾਲੇ ਨੇ ਉਹ ਆਵਾਜ਼ ਨਹੀਂ ਦਿਖਾਈ, ਕਿਸੇ ਵੀ ਚੈਨਲ ਵਾਲੇ ਨੇ। ਆ ਇੱਕ ਪਤਾ ਨਹੀਂ ਕਿਹੜੀ ਬਹੁਟੀ ਬੂਟੀ ਵਾਲਾ ਸੀਗਾ, ਅਸੀਂ ਕੀ ਲੈਣਾ ਬਾਈ ਕਿਸੇ ਦੀ ਬਹੁਟੀ ਤੋਂ, ਉਹਨੂੰ ਚੱਕੀ ਫਿਰਦੇ ਰਹੇ। ਇੱਕ ਮਿੰਟ ਜੀ ਆ ਗਿਆ। ਉਹਨੂੰ ਚੱਕੀ ਰਿਹਾ ਚੈਨਲ ਵਾਲਿਆਂ ਨੇ, ਜਿਹੜੇ ਸਾਡੇ ਧਾਰਮਿਕ ਚੈਨਲ ਸੀ ਉਹ ਵੀ ਪੋਸਟਾਂ ਉਹਦੀਆਂ ਪਾਉਣ ਡਏ। ਇਹ ਰੀਅਲ ਸੱਚਾਈ ਦੀਆਂ ਗੱਲਾਂ। ਤੇ ਜਿਹੜਾ ਉਹ ਸਾਗਰ ਆ ਨਾ, ਉਹ ਸਿੰਘਾਂ ਨੇ ਕੁੱਟਿਆ ਸੀਗਾ, ਉਹ ਦਸਵੇਂ ਪਾਤਸ਼ਾਹ ਦੇ ਜਿਹੜੇ ਮਾਹਿਲ ਆ ਨਾ, ਉਹਨਾਂ ਬਾਰੇ ਉਹਨੇ ਬੜੀ ਗੰਦੀ ਭੱਦੀ ਸ਼ਬਦਾਵਲੀ ਵਰਤੀ ਸੀ। ਉਹਨੂੰ ਪੰਪ ਤੇ ਢਾਹ ਕੇ ਉਹਦੀਆਂ ਲੱਤਾਂ ਤੋੜੀਆਂ ਸੀਗੀਆਂ। ਤੇ ਸਾਡੇ ਕਿੱਦਾਂ ਦੇ ਆ ਵੀ ਜਿਹੜੇ ਸਾਡੀ ਕੌਮ ਦੇ ਲਈ ਉਲਟ ਬੋਲਦੇ ਆ, ਉਹਨਾਂ ਨੂੰ ਚੱਕ ਚੱਕ ਪ੍ਰਮੋਟ ਕਰੀ ਜਾਂਦੇ ਆ। ਆ ਜਿੰਨੇ ਕਮਲੇ ਆ ਨੈੱਟ ਦੇ ਉੱਤੇ ਆ, ਜਿਨ੍ਹਾਂ ਨੂੰ ਚੱਜ ਨਾਲ ਬੋਲਣਾ ਨਹੀਂ ਆਉਂਦਾ, ਸਾਡੇ ਲੋਕ ਉਹਨਾਂ ਨੂੰ ਪ੍ਰਮੋਟ ਕਰਦੇ ਆ। ਜੇ ਕੋਈ ਗਿਆਨ ਦੀ ਗੱਲ ਕਰਦਾ, ਉਹਨੂੰ ਨਹੀਂ ਪ੍ਰਮੋਟ ਕਰਨਾ। ਇਹ ਰੀਅਲ ਆ। ਮੈਂ ਬੇਨਤੀ ਕਰਦਾ, ਸੱਚ ਨੂੰ ਪ੍ਰਮੋਟ ਕਰੋ, ਸੱਚ ਨੂੰ। ਅੱਜ ਅੰਮ੍ਰਿਤਪਾਲ ਆ, ਕੱਲ ਨੂੰ ਵਾਰੀ ਸਾਡੀ ਵੀ ਆ ਜਾਣੀ ਆ। ਇਹ ਰੀਅਲ ਆ, ਕੱਲਾ ਕੱਲਾ ਕਰਕੇ ਤੁਹਾਨੂੰ ਘੇਰਨਗੇ। ਸੋ ਆਪਾਂ ਇਕੱਠੇ ਹੋਈਏ, ਇੱਕੇ ਬਿਨ ਇਨਕਲਾਬ ਲਿਆ ਨਹੀਂ ਹੋਣਾ। ਤੂੰ ਸਮਝਾ ਪਬਲਿਕ ਨੂੰ, ਮੈਥੋਂ ਸਮਝਾ ਨਹੀਂ ਹੋਣਾ। ਸੋ।